ਬਟਾਲਾ ਅਰਬਨ ਸਟੇਟ ਵਿਖੇ ਪੰਜਾਬ ਕਾਰਜਕਾਰੀ ਪ੍ਰਧਾਨ ਤੇ ਵਿਧਾਇਕ ਸ਼ੈਰੀ ਕਲਸੀ ਦੇ ਵੱਲੋਂ ਮਨਦੀਪ ਸਿੰਘ 베ਦੀ ਨੂੰ ਅਰਬਨ ਸਟੇਟ ਦਾ ਪ੍ਰਧਾਨ ਥਾਪਿਆ ਗਿਆ। ਇਸ ਮੌਕੇ ਗੁਰਦਾਸਪੁਰ ਤੋਂ ਜ਼ਿਲ੍ਹਾ ਪ੍ਰਧਾਨ ਜੋਬਨ ਰੰਦਾਵਾ ਤੇ ਹੋਰ ਵੀ ਅਰਬਨ ਸਟੇਟ ਦੇ ਪਤਵੰਤੇ ਸੱਜਣ ਮੌਜੂਦ ਰਹੇ ਨੇ। ਇਸ ਮੌਕੇ ਅਰਬਨ ਸਟੇਟ ਵਿਚ ਆ ਰਹੀਆਂ ਮੁਸ਼ਕਲਾਂ ਬਾਰੇ ਐਮਐਲਏ ਅਮਨ ਸ਼ੈਰ ਸਿੰਘ ਸ਼ੈਰੀ ਕਲਸੀ ਨੂੰ ਜਾਣੂ ਕਰਵਾਇਆ ਗਿਆ। ਇਸ ਮੌਕੇ ਵਿਧਾਇਕ ਤੇ ਐਮਐਲਏ ਦਾ ਕਹਿਣਾ ਹੈ ਕਿ ਜਿਹੜੀਆਂ ਵੀ ਮੁਸ਼ਕਲਾਂ ਆ ਰਹੀਆਂ ਨੇ ਉਹ ਮੁਸ਼ਕਲਾਂ ਮਨਦੀਪ ਸਿੰਘ 베ਦੀ ਨਵੇਂ ਪ੍ਰਧਾਨ ਤੇ ਜੋਬਨ ਰੰਦਾਵਾ ਦੇ ਵੱਲੋਂ ਜਲਦ ਹੀ ਹੱਲ ਕਰ ਦਿੱਤੀਆਂ ਜਾਣਗੀਆਂ। ਅੱਡੇ ਕੋ ਘੰਟੇ ਦਾ ਕਿ ਜਿਹੜੀ ਅਰਬਨ ਸਟਰੀਟ ਕਲੋਨੀ ਹੈ ਸਭ ਤੋਂ ਵੱਧ ਡਿਵੈਲਪ ਆ ਤੇ ਸਭ ਤੋਂ ਵੱਧ ਇੱਥੇ ਸਰਵਿਸਮੈਨ ਪਰ ਇੱਥੇ ਅਜੇ ਵੀ ਜੋ ਸਮੇਂ ਦੇ ਨਾਲ ਕੁੰਨੀ ਦੇ ਵਿੱਚ ਐ ਐਮਐਲਏ ਸਾਹਿਬ ਵੱਲੋਂ ਤਾਂ ਪਹਿਲਾਂ ਹੀ ਕਸਰ ਨਹੀਂ ਰਹਿਣ ਦਿੱਤੀ ਜਾ ਰਹੀ ਕਿਉਂਕਿ ਕੋਈ ਵੀ ਬਾਹਰੋਂ ਕੋਈ ਭਉਂਦੇ ਆ ਉਹ ਕਹਿੰਦੇ ਆ ਯਾਰ ਬਟਾਲਾ ਅਸੀਂ ਕੁੱਤੇ ਵੱਢ ਰਹੇ ਆ ਇਨਸਾਨਾਂ ਨੂੰ ਗਿਣਤੀ ਬਹੁਤ ਹੋ ਗਈ ਐ ਫੁੱਟਬਾਲ ਤੇ ਡਿੱਗਿਆ ਏ ਥੱਲੇ ਡਿੱਗਿਆ ਉਨਾ ਵਾਸਤੇ ਅਲੱਗ-ਅਲੱਗ ਸਫਾਈ ਕਰਮਚਾਰੀ ਨੇ ਫੋਟੋਬਾਤ ਕੋਈ ਕਰੇਗਾ ਇੱਥੇ ਜ਼ਿੰਮੇਵਾਰੀ ਨੂੰ ਨਹੀਂ ਨਿਭਾਉਂਦਾ ਅਸੀਂ ਲਗਭਗ ਪਿਛਲੇ 6 ਮਹੀਨਿਆਂ ਤੋਂ ਮੈਨੂੰ ਅਫਸੋਸ ਨਹੀਂ ਆਪਣੀ ਕੌਲੀ ਆ ਦੇਖ ਰਿਹਾ ਹਾਂ ਕਿ 2250 ਬੰਦਾ ਬੈਠਾ ਵਾ ਤੇ ਇਹਨਾਂ ਦੇ ਪਿੱਛੇ ਘੱਟੋ ਘਾਟ ਨਹੀਂ ਤੇ 70-80 ਹਜ਼ਾਰ ਦੀ ਵੋਟ ਹੈਗੀ ਜੇ ਇਹ ਐਡਾ ਵੱਡਾ ਇਹ ਜਿਹੜਾ ਮੈਂ ਕਹਿੰਦਾ ਲੀਡਰਾਂ ਦਾ ਇਕੱਠ ਇਹ ਮੇਰੀ ਸਾਥ ਦੇਣਾ ਸੋਨਹਾਲ ਅੱਲਾਹੁ ਅਕਬਰ ਸੋਨਹਾਲ ਅੱਲਾਹੁ ਅਕਬਰ ਆਜਾ ਆਜਾ ਆਨੇ ਆਨੇ ਆਇਆ ਜੀ ਨਾਲੇ ਭਾਈ ਹਾਂ ਓਕੇ ਜੀ ਸਰ ਸਾਹਮਣੇ ਦੇਖਿਓ ਓਕੇ ਓਕੇ ਇਹ ਜੀ ਸਰ ਜੀ ਸਰ ਸਾਹਮਣੇ ਓਕੇ ਅਸੀਂ ਦੱਸਣਾ ਚਾਹੁੰਦਾ ਕਿ ਕਾਫੀ ਲੰਬੇ ਸਮੇਂ ਤੋਂ ਅਰਬਨ ਸਟੇਟ ਬਟਾਲਾ ਵਾਸੀਆਂ ਦੀ ਡਿਮਾਂਡ ਸੀ ਕਿ ਜਿਹੜੀ ਪੁਰਾਣੀ ਐਸੋਸੀਏਸ਼ਨ ਹੁਣ ਡਿਸਫੰਕਟ ਹੋ ਗਈ ਆ ਕੰਮ ਨਹੀਂ ਕਰ ਰਹੀ ਲੋਕਾਂ ਦੇ ਸਭੋ ਕੰਮਾਂ 'ਚ ਅੜਚਨ ਪਾ ਰਹੀ ਆ ਸੋ ਅੱਜ ਅਸੀਂ ਸਾਰੇ ਕਲੋਨੀ ਵਾਸੀਆਂ ਨੇ ਮਿਲ ਕੇ ਗੰਦੀਪ 베ਦੀ ਜੀ ਨੂੰ ਨਵਾਂ ਐਸੋਸੀਏਸ਼ਨ ਦਾ ਪ੍ਰਧਾਨਤਾ ਪਿਆ ਤੇ ਬਹੁਤ ਉਮੀਦ ਕਰਦੇ ਆ ਕਿ 베ਦੀ ਸਾਹਿਬ ਬਹੁਤ ਵਧੀਆ ਕੰਮ ਕਰਨਗੇ ਆਪਣੀ ਨਵੀਂ ਟੀਮ ਬਣਾਉਣਗੇ ਤੇ ਜੋ ਵੀ ਸਾਡੀ ਕਲੋਨੀ ਦੇ ਮੁੱਦੇ ਨੇ ਚਾਹੇ ਉਹ ਕਮਿਊਨਿਟੀ ਸੈਂਟਰ ਦਾ ਹੋਵੇ ਚਾਹੇ ਸਫਾਈ ਦਾ ਹੋਵੇ ਚਾਹੇ ਪਾਰਕਾਂ ਦੀ ਮੇਨਟੇਨੈਂਸ ਹੋਵੇ ਉਨੂੰ ਹੁਣ ਬਹੁਤ ਵਧੀਆ ਤਰੀਕੇ ਨਾਲ ਉਹ ਹੱਲ ਕਰਾਉਣਗੇ ਉਹਨਾਂ ਦੀ ਦੇਖਭਾਲ ਕਰਨਗੇ ਇਹਨਾਂ ਨੂੰ ਮੇਰੇ ਵੱਲੋਂ ਬਹੁਤ ਜ਼ਿਆਦਾ ਸ਼ੁਭਕਾਮਨਾਵਾਂ ਸਭ ਤੋਂ ਪਹਿਲਾਂ ਤੇ ਮੈਂ ਅਰਬਨ ਸਟੇਟ ਪਰਿਵਾਰ ਦਾ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ ਤੇ ਮੈਂ ਪ੍ਰੋਪਰ ਯਕੀਨ ਦਵਾਉਂਦਾ ਤੁਹਾਨੂੰ ਕਿ ਇਹ ਜ਼ਿੰਮੇਵਾਰੀ ਮੈਂ ਪੂਰੇ ਤਨਮਨ ਨਾਲ ਨਿਭਾਵਾਂਗਾ ਜੋ ਵੀ ਅਰਬਨ ਸਟੇਟ ਦੀਆਂ ਮੁਸ਼ਕਲਾਂ ਨੇ ਮੈਂ ਆਪਣੇ ਸਾਥੀਆਂ ਦੀ ਟੀਮ ਦੇ ਨਾਲ ਜਿਨ੍ਹਾਂ ਦੇ ਖਾਸ ਕਰਕੇ ਮਨਵੀਰ ਰੰਦਾਲਾ ਜੀ ਤੇ ਡਾਕਟਰ ਬੋਪਾ ਰਾਏ ਜੀ ਤੇ ਜੋਗਨ ਜੀ ਇਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਮੈਨੂੰ ਤੇ ਉਸ ਤੋਂ ਵੀ ਵੱਡੀ ਗੱਲ ਇਹ ਆ ਕਿ ਸਾਡੇ ਐਮ.ਐਲ.ਏ. ਇਸ਼ਾਰੀ ਜੀ ਦਾ ਸਾਨੂੰ ਆਪਣਾ ਵਾ ਤੇ ਸਾਡੇ ਕੋਈ ਵੀ ਕੰਮ ਇੱਥੇ ਰੁਕਣ ਦੀ ਕੋਈ ਦੁਨਿਆਇਸ਼ ਨਹੀਂ ਹੈ ਅਸੀਂ ਵੱਧ ਛੱਡ ਕੇ ਜਿੰਨਾ ਵੀ ਸਾਡੇ ਕੋਲ ਹੋ ਸਕਦਾ ਹੈ ਬੈਸਟ ਤੋਂ ਬੈਸਟ ਆਪਣਾ ਟਾਈਮ ਇੱਥੇ ਦੇਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਅਰਬ ਸਟੇਟ ਨਾਲ ਇੱਕ ਵਧੀਆ ਰਹਿਣ ਯੋਗ ਨਮੂਨੇ ਦੀ ਕਲੋਨੀ ਕੁਝ ਕੁਝ ਸਮੱਸਿਆਵਾਂ ਹਨ ਉਹਨਾਂ ਨੂੰ ਅਸੀਂ ਪ੍ਰਾਇੋਰਟੀ ਦੇ ਦੱਸਿਆ ਨੇ ਕਿ ਕੁਝ ਸਮੱਸਿਆਵਾਂ ਜਿਸ ਤਰ੍ਹਾਂ ਸਫਾਈ ਹੈ ਤੇ ਕਮਿਊਨਿਟੀ ਸੈਂਟਰ ਹੈ ਇਹਨਾਂ ਦੀਆਂ ਸਮੱਸਿਆਵਾਂ ਨੂੰ ਅਸੀਂ ਪਹਿਲ ਤੇ ਅਧਾਰ ਤੇ ਜਿਹੜੀਆਂ ਉਹ ਹਲ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਬੰਦੇ ਅਲਰੇਡੀ ਅਸੀਂ ਇੱਕ ਲੈਟਰ ਕਲੋਨੀ ਨਿਵਾਸੀਆਂ ਵੱਲੋਂ ਸਿਗਨੇਚਰ ਹੋਇਆ ਹੋਇਆ ਉੱਡਾ ਦੇ ਆਫਿਸ ਤੇ ਦੇ ਦਿੱਤਾ ਉਹਦੇ ਤੇ ਕੰਮ ਚੱਲ ਰਿਹਾ ਹੈ ਤੇ ਕੁਝ ਜਲਦੀ ਹੀ 2-4 ਦਿਨਾਂ ਵਿੱਚ ਹੀ ਅਸੀਂ ਉਹਨਾਂ ਨਾਲ ਡਿਸਕਸ਼ਨ ਕਰਕੇ ਪ੍ਰਾਇੋਰਟੀ ਵਾਲੀਆਂ ਜਿਹੜੀਆਂ ਪਹਿਲਾਂ ਚੀਜ਼ਾਂ ਨੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਨਿਵਾਸੀਆਂ ਦਾ ਵੀ ਸਹਿਯੋਗ ਬਹੁਤ ਜ਼ਰੂਰੀ ਹੈ ਸਮੱਸਿਆਵਾਂ ਤਾਂ ਹੀ ਹੱਲ ਹੋ ਸਕਦੀਆਂ ਜਦੋਂ ਅਸੀਂ ਸਾਰੇ ਉੱਥੇ ਇਕੱਠੇ ਹੋ ਕੇ ਚੱਲਾਂ ਤਾਂ ਇਕਾ ਬੜਾ ਜ਼ਰੂਰੀ ਹੈ ਜਿਹੜਾ ਅੱਜ ਦਿਸਿਆ ਵੀ ਹੈ ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਵੱਧ ਚੜ ਕੇ ਕਲੋਨੀ ਵਾਸੀਆਂ ਨੇ ਸਾਰਾ ਇਸ ਮਹਿੰਮ ਦੇ ਵਿੱਚ ਹਿੱਸਾ ਲਿਆ। ਬਿਲਕੁਲ ਜੀ ਅੱਜ ਪਹਿਲਾਂ ਤੇ ਨਵੀਂ ਐਸੋਸੀਏਸ਼ਨ ਜਿਹੜੀ ਬਣੀ ਹੈ ਸਾਡੇ 베ਦੀ ਜੀ ਪ੍ਰਧਾਨ ਬਣੇ ਨੇ। ਮੈਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਮੈਨੂੰ ਆਸ ਹੈ ਕਿ ਜਿਹੜੀਆਂ ਰਹਿੰਦੀਆਂ ਹੋਈਆਂ ਕਮੀਆਂ ਨੇ ਉਹ ਆਪਣੀ ਮਿਹਨਤ ਸਦਕਾ ਇਹਨਾਂ ਕਮੀਆਂ ਨੂੰ ਜਿਹੜਾ ਸਟੈਪ ਬਾਈ ਸਟੈਪ ਪੂਰੀਆਂ ਕਰਨਗੇ ਤਾਂ ਜੋ ਕਿ ਜਿਹੜੀ ਆਪਣੇ ਇਸ ਏਰੀਆ ਦੀ ਜਿਹੜੀ ਨੁਹਾਰ ਬਦਲ ਸਕੇ। ਸਾਡੇ 베ਦੀ ਸਾਹਿਬ ਹਾਂਜੀ ਸਾਡੇ ਵੱਡੇ ਭਰਾ ਵੀ ਨੇ ਔਰ ਮਿਹਨਤੀ ਵੀ ਨੇ ਕਿਉਂਕਿ ਸਾਰੇ ਅਰਬ ਸਟੇਟ ਦਾ ਫੈਸਲਾ ਮੇਰਾ ਫੈਸਲਾ ਨਹੀਂ ਜੋ ਮੈਨੂੰ ਇਹਨਾਂ ਨੇ ਕਿਉਂਕਿ ਉਹ ਕਹਿੰਦੇ ਨਾਲ ਜਨਤਾ ਜਨਾਬ ਦਾ ਨਾ ਠੀਕ ਹੈ ਲੋਕਾਂ ਦਾ ਫਤਵਾ ਸੰਗਤ ਦਾ ਫਤਵਾ ਉਹ ਮਨਜ਼ੂਰ ਹੈ ਉਹਨਾਂ ਨੇ ਕਿਹਾ ਜੀ 베ਦੀ ਸਾਹਿਬ ਨੂੰ ਅੱਗੇ ਕਰੋ ਮਿਹਨਤੀ ਵੀ ਨੇ ਔਰ ਸਾਡੀ ਜੇ ਕੋਈ ਕਾਇਆ ਪਲਟ ਕਰ ਸਕਦੇ ਹੋ ਦੇਖੋ ਇੱਥੇ ਸਮੱਸਿਆ ਸਮੱਸਿਆ ਜਿਹੜੀ ਇੱਕ ਇੱਥੋਂ ਦੇ ਏਰੀਏ ਦੇ ਲੋਕਾਂ ਨੇ ਗੱਲ ਇੱਕ ਬਰੀ ਵਧੀਆ ਬਜ਼ੁਰਗਾਂ ਨੇ ਕੀਤੀ ਕਿ ਤੇ ਜੇ ਕੋਈ ਗੇਟ ਬਾਹਰ ਮਾਰਾ ਜਾ ਕੱਢ ਲਵੇ ਜਾਂ ਕੋਈ ਲੈਂਟਰ ਉੱਚਾ ਨੀਵਾ ਪਾਉਣ ਲੱਗ ਜਾਵੇ ਤੇ ਮਿੰਟ ਚ ਉਹਦੀ ਨੋਟਿਸ ਆ ਜਾਂਦਾ ਪਰ ਦੁੱਖ ਦੀ ਗੱਲ ਇਹ ਆ ਵੀ ਕਹਿੰਦੇ ਜੇ ਇੱਥੇ ਕਿਤੇ ਕੰਮ ਦੀ ਗੱਲ کہہ ਦਈਏ ਤੇ ਉਹ ਭਾਵੇਂ ਸਾਡੀਆਂ ਜੁੱਤੀਆਂ ਘਸ ਜਾਂਦੇ ਤੇ ਅਫਸਰ ਸੁਣਵਾਈ ਨਹੀਂ ਸੀ ਕਰਦੇ ਕਿਉਂਕਿ ਇੱਥੇ ਆਗੂ ਸਹਿਬਾਨ ਜਿਹੜਾ ਉਹ ਸਾਡੀ ਪਾਰਟੀ ਦੇ ਨਹੀਂ ਸੀ ਪਰ ਹੁਣ ਆਪਾਂ ਬੀਦੀ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਆ ਇਹਨਾਂ ਨੂੰ ਕਿਹਾ ਵੀ ਤਗੜੇ ਹੋ ਕੇ ਇਹ ਜਿਹੜਾ ਕੰਮ ਹੈ ਜਿੱਥੇ ਕਿਤੇ ਕਮੀ ਆਉਂਦੀ ਆ ਸਾਨੂੰ ਦੱਸੋ ਆਪਾਂ ਦਾ ਹੱਲ ਹੈ ਲੋਕਾਂ ਨੂੰ ਪਤਾ ਲੋਕ ਸਿਆਣੇ ਨੇ ਉਹਨਾਂ ਨੂੰ ਪਤਾ ਸਰਕਾਰ ਆਪਦੀ ਹੈ ਤੇ ਆਪ ਦੇ ਜਿਹੜਾ ਕਾਉਂਸਲਰ ਹੋਣਾ ਚਾਹੀਦਾ ਕਿਉਂਕਿ ਹਰ ਵਾਰ ਤੁਸੀਂ ਦੇਖਿਆ ਹੋਊਗਾ ਉਹ اپੋਜੀਸ਼ਨ ਵਾਲੇ ਭਾਵੇਂ ਚਾਹੇ ਕਾਉਂਸਲਰ ਦੀ ਗੱਲ ਕਰੀਏ ਉਹ ਨਿੰਦਦੇ ਹੀ ਆ ਉਹਨਾਂ ਨੂੰ ਕੋਈ ਕੰਮ ਕਹਿ ਲੋ ਉਹਨਾਂ ਨੇ ਕਹਣਾ ਯਾਰ ਸਾਡੀ ਸਰਕਾਰ ਹੈ ਫਿਰ ਜੇ ਤੁਹਾਡੀ ਸਰਕਾਰ ਨਹੀਂ ਤੁਸੀਂ ਸਾਈਡ ਤੇ ਹੋ ਸਾਡੇ ਕਾਉਂਸਲਰ ਬਣ ਲੈਣ ਦੋ ਫਿਰ ਅਸੀਂ ਆਪਣੇ ਕੰਮ ਕਰ ਲਈ ਅਖੀਰ ਜੇ ਕੋਈ 50 ਵਾਡਾ ਦੇ ਵਿੱਚੋਂ ਜਿੱਤ ਕੇ ਦੋਹਾਂ ਚੋਆਂ ਨੇ ਵੀ ਫਿਰ ਇਹੋ ਗੱਲ ਕਰਨੀ ਆ ਇਹ ਸਾਡੀ ਸਰਕਾਰ ਨਹੀਂ ਹੈਗੀ ਜੀ ਤਾਂ ਨਹੀਂ ਕੰਮ ਹੋ ਸਕਿਆ ਫਿਰ ਸਾਈਡ ਤੇ ਹੋ ਜੀ ਸਾਡੇ ਕਾਉਂਸਲਰ ਬਰ ਲੈਣ ਦੋ ਠੀਕ ਆ ਆਪਾਂ ਆਪੇ ਆਪਣੇ ਮੇਰ ਤੋਂ ਕੰਮ ਕਰਾਵਾਂਗੇ ਸਰ ਆਪੇ ਆਪਣੇ ਲੋਕਾਂ ਤੋਂ ਉਹਨਾਂ ਦੀ ਸਲਾਹ ਨਾਲ ਕੰਮ ਕਰ ਲਾਂਗੇ ਕਿਉਂਕਿ ਮੈਂ ਦੇਖ ਰਿਹਾ ਸੀ ਆ ਇੱਕ ਕਿਸੇ ਕਾਉਂਸਲਰ ਨੇ ਸਿਲਮਾ ਰੋਡ ਦੇ ਇੱਕ ਫੋਟੋ ਪਾਈ ਸੀ ਮੈਂ ਦੱਸਣਾ ਚਾਹੁੰਦਾ ਹੈ ਵੀ ਕਾਂਗਰਸ ਦਾ ਵੀ ਭਲਿਆ ਮਾਨਸਾ ਕਾਂਗਰਸ ਦਾ ਹੀ ਤੂੰ ਕਾਉਂਸਲਰ ਹੈ ਮੇਰ ਵੀ ਤੇਰਾ ਪੋਸਟ ਪਾਉਣ ਤੋਂ ਪਹਿਲਾਂ ਆਪਣੀ ਪੀੜੀ ਥੱਲੇ ਸੋਟਾ ਤੇ ਮਾਰ ਲਈ ਵੀ ਆਪਾਂ ਕਹਿਣ ਕਿੰਨੇ ਬੇ ਸੋ ਕੈਨ ਦਾ ਭਾਵ ਨਹੀਂ ਕੰਮ ਹੁੰਦਾ ਸਾਈਡ ਤੇ ਹੋ ਮੇਰਾ ਬਾਅਦ ਵਿੱਚ ਜਿਹਦੇ ਤੁਸੀਂ ਵਿਰੋਧ ਹੀ ਕਰਨਾ ਸਾਈਡ ਤੇ ਹੋ ਸਾਡੇ ਕਾਉਂਸਲਰ ਬਣ ਲੈਣ ਤੋਂ ਆਪਾਂ ਆਪੇ ਕੰਮ ਕਰਾਈਏ ਆਪਣਾ ਮਿਹਰਬਾਨ ਗਿਆ ਸਾਨੂੰ ਬਾਰ ਬਾਰ ਮਤਿਆਂ ਨੂੰ ਚੰਡੀ ਕੜਨਾ ਭਜਣਾ ਪਵੇ ਦੇਖੇ ਆਪੇ ਕਰ ਲਾਂਗੇ ਸੱਚੀ ਗੱਲ ਵੀ ਤੁਸੀਂ ਦੇਖ ਰਹੇ ਹੋ ਇੰਡੀਆ ਕ੍ਰਾਈਮ نیوز ਤੇ ਮਾਹ ਦਤਿੰਦਰ ਸੋਢੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤੀ ਧਾਰਮਿਕ ਸਮਾਜ ਦੇ ਖੇਡਾਂ ਮਨੋਰੰਜਨ ਅਤੇ ਬਾਲੀਵੁੱਡ ਨਾਲ ਯੂਨੀਕ ਹਾਲੇ ਨਾਲ ਤਰੀ ਤੁਹਾਡੇ ਨਾਲ ਸਾਥੀ ਕਰਦੇ ਰਹੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹੇ ਹਾਂ ਇਸੇ ਤਰ੍ਹਾਂ ਇੰਡੀਆ ਕ੍ਰਾਈ ਦੇ ਹਰ ਖਬਰ ਤੁਹਾਡੇ ਤੱਕ ਪਹੁੰਚਾਦਾ ਰਹੇਗਾ ਬਣੇ ਰਹੋ ਸਾਡੇ ਨਾਲ ਦੇਖ ਰਹੋ ਇੰਡੀਆ ਕ੍ਰਾਈ